you <laughs> know <laughs> ਗੁਰੂ ਰਾਮਦਾਸ ਦੀ ਨਗਰੀ ਨੂੰ ਇਹ ਟਿਕਟ ਹੈ ਇਥੋਂ ਦੇ ਪੁੱਤਰ ਸਰੋਵਰਾਂ ਨੂੰ ਟਿਕਟ ਹੈ ਇਥੋਂ ਦੇ ਅਸਥਾਰਮਿਕ ਸਥਾਨਾਂ ਦੀ ਇਥੋਂ ਦੀ ਸੰਗਤ ਦੀ ਟਿਕਟ ਹੈ ਮੈਂ ਉਹਨਾਂ ਨੂੰ ਸਮਰਪਿਤ ਹੈ ਕਾਂਗਰਸ ਹੈ ਇੱਕ ਮਾਰ ਦਾ ਧੰਨਵਾਦ ਕਰਦਾ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਹੈ ਇੱਕ ਮਾਰ ਦਾ ਧੰਨਵਾਦ ਕਰਦਾ ਮੈਂ ਅਮਰ ਸਰ ਦੀ ਲੋਕਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਸਹਿਮਤੀ ਦੇ ਨਾਲ ਹੀ ਪ੍ਰਵਾਦ ਮੇਂ ਮੀਨਵਰ ਦੋਸਤ ਆ ਗਿਆ ਇਹਨਾਂ ਦੀ ਟਿਕਟ ਹੈ ਵਰਕਰਾਂ ਦੀ ਟਿਕਟ ਹੈ ਸਭਾਂ ਦੀ ਟਿਕਟ ਹੈ ਕਰੋ ਬਤਨ ਮੈਂ ਯਾਦ ਨਹੀਂ ਪੁਰਾਣੇ ਗਾਣੇ ਨੇ तरी yes, में yes. <chegoughs> oh, yes, yes. ਜੀ ਇਲੈਕਸ਼ਨ ਚ ਉਤਰਾਂਗੇ ਔਰ ਆਪਣੇ ਮੁੱਦੇ ਲੈ ਕੇ ਉਤਰਾਂਗੇ ਔਰ ਆਸ ਕਰਦੇ ਹਾਂ ਸਾਡੇ 'ਤੇ ਵਿਸ਼ਵਾਸ ਕਰਨਗੇ ਧੰਨਵਾਦ ਲੋਕਾਂ ਦੀ ਗੱਲ ਸਿੱਧੇ ਕਿ ਪਾਰਟੀ ਬਦਲੀ ਜਾ ਰਹੀ ਹੈ ਜੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਉਹ ਆਪ ਕੋ ਆਪਣੀਆਂ ਖਬਰਾਂ ਲਾਉਣ ਵਾਲਿਆਂ ਦੇ ਸੋਰਸ ਹੁੰਦੇ ਆ ਆਪਾਂ ਤਾਂ ਪਹਿਲੇ ਦਿਨ ਵੀ ਕਿਹਾ ਅੱਜ ਵੀ ਕਹਿੰਦੇ ਆ ਇਹ ਕਾਂਗਰਸ ਪਾਰਟੀ ਦੇ ਛਪਾਈ ਹੈ ਉਹਦੇ ਵੀ ਕਹੇ ਕਾਂਗਰਸ ਪਾਰਟੀ ਜਿੰਨੂੰ ਵੀ ਟਿਕਟ ਦੇਗੀ ਉਹ ਨਾਲ ਖੜਾ ਹੈ और आज भी उतें ही आओला ये मेरी टिकट नहीं गई गुरु नगरी की टिकट है इस नगरी के पवित्र स्थान मैं जी सब तो पहलों अपनी हाई कमांड का धनवादी है ਜਿਨ੍ਹਾਂ ਨੇ ਓਜਲਾ ਸਾਹਿਬ ਨੂੰ ਤੀਸਰੀ ਵਾਰੀ ਇਹ ਮੌਕਾ ਦਿੱਤਾ ਤੇ ਸਾਡੇ ਸਾਰੇ ਅਮਰਸਰ ਨਗਰੀ ਦਾ ਮਾਣ ਕੀਤਾ ਬਹੁਤ ਵੱਡਾ ਜੋਸ਼ ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਅੱਜ ਇੰਤਜ਼ਾਰ ਹੋ ਰਿਹਾ ਦੁਰਗਾਸ਼ਮੀ ਦੇ باوجود ਅਜੋਤਾ ਨੇ ਲੋਕ ਪਹੁੰਚੇ ਨੇ ਜਿੰਨੇ ਅੰਦਰ ਦਿਖਾਈ ਦੇ ਰਹੇ ਉਹਨੇ ਬਾਹਰ ਨੇ ਔਰ ਇਹ ਮਾਹੌਲ ਦੱਸ ਰਿਹਾ ਕਿ ਐਰਕੀ ਜੇ ਓਜਲਾ ਸਾਹਿਬ ਪਿਛਲੀ ਵਾਰੀ 1 ਲੱਖ ਵੋਟ ਤੋਂ ਜਿੱਤੇ ਨੇ ਇਹ ਲੀਡ ਐਰਕੀ ਬਹੁਤ ਅੱਗੇ ਵਧੇਗੀ ਮਾ ਕਨਨ ਤੁਹਾਡੇ ਸਾਹਮਣੇ ਫੋਟੋਆਂ ਖਿਚਾਉਣ ਤੋਂ ਟਾਈਮ ਨਹੀਂ ਮਿਲਣ ਦਿਆ ਤੁਹਾਨੂੰ ਆ ਬਾਈਕ ਲੈਣ ਲੱਗਿਆ 15-20 ਮਿੰਟ ਲੱਗੇ ਮੇਰੇ ਨਾਲ ਅੱਗੇ ਜਾਂਦੇ ਆ ਜੀ ਪਿਛਲੀ ਵਾਰ ਤੋਂ ਲੈ ਕੇ ਇਸ ਵਾਰ ਮੁਕਾਬਲਾ ਸਖ਼ਤ ਦੇਖਿਆ ਜਾ ਰਿਹਾ ਇਸ ਨੂੰ ਕਿਵੇਂ ਦੇਖਦੇ ਨਹੀਂ ਐਰ ਕੀ ਸਗੋਂ ਚਾਰ ਕੋਣੀ ਮੁਕਾਬਲਾ ਹੋਣ ਕਰਕੇ ਬਾਕੀ ਵੋਟ ਵੰਡੀ ਜਾਣੀ ਹੈ ਜੀ ਕਾਂਗਰਸ ਪਾਰਟੀ ਦਾ ਆਪਣਾ ਵੋਟ ਬੈਂਕ ਹੈ ਕਾਂਗਰਸ ਦੀ ਵੋਟ ਐਰ ਕੀ ਇਸ ਕਰਕੇ ਵੀ ਵਧਣੀ ਆ ਕਿ ਬਦਲਾਅ ਵੀ ਦੇਖ ਲਿਆ ਸਾਰਿਆਂ ਨੇ 2 ਸਾਲ ਹੋ ਗਏ ਆ ਅਕਾਲੀ ਭਾਜਪਾ ਨੂੰ ਵੀ ਦੇਖ ਲਿਆ ਸੈਂਟਰ ਦੇ ਵਿੱਚ ਇਹ ਸਟੇਟ ਦੇ ਇਲੈਕਸ਼ਨ ਨਹੀਂ ਹੈ ਸੂਬੇ ਦੇ ਇਹ ਪਾਰਲੀਮੈਂਟ ਦੇ ਇਲੈਕਸ਼ਨ ਹੈ ਇਹ ਇੰਡੀਆ ਗਠਜੰਤਨ ਵਰਸਿਸ ਹੈ ਰਾਹੁਲ ਗਾਂਧੀ ਔਰ ਮੋਦੀ ਦੇ ਵਿੱਚ ਇਲੈਕਸ਼ਨ ਹੈ ਔਰ ਲੋਕ ਚਾਹ ਰਹੇ ਨੇ ਕਿ ਇੱਕ ਨੌਜਵਾਨ ਰਾਹੁਲ ਗਾਂਧੀ ਦੇਸ਼ ਦੀ ਨੁਮਾਇੰਦਗੀ ਕਰੇ ਮੋਦੀ ਦੀ ਕਾਰਗੁਜ਼ਾਰੀ 4 ਜੂਨ ਨੂੰ ਪਤਾ ਲੱਗ ਜਾਨੀਏ ਜੀ ਮੈਂ ਕੀ ਕਹਿ ਸਕਦਾ ਬਹੁਤ ਵੱਡਾ ਦੇਸ਼ ਹੈ ਆਪੇ ਲੋਕਾਂ ਨੇ ਖਾਸਲਾ ਲੈ ਜਣਾ ਜੀ ਆਗੇ Thank <laughs> you. Thank <laughs> you. टू जी चारे त फुल ती बी او ۽ هريهي اڏا ۽ باقي هم ٿي آيا آهن اپنا ڏييا ہمارا ڪري باقي ٿي وتا